ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼੍ਰੀ ਗੁਰੂ ਸਾਹਿਬ ਦੀ ਬੇਅਦਬੀ ਅਤੇ ਉਸ ਤੋਂ ਬਾਅਦ ਕੋਟਕਪੁਰਾ ਤੇ ਗੋਲੀਕਾਂਡ, ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ ਲਗਾਤਾਰ ਸਿੱਖ ਕੌਮ ਇਨਸਾਫ ਮੰਗ ਰਹੀ ਹੈ ਤੇ ਅੱਜ ਵੀ ਕੋਟਕਪੁਰਾ ਦੇ ਉਸ ਚੌਂਕ ਦੇ ਵਿੱਚ ਜਿੱਥੇ ਕਿ ਸਾਰਾ ਇਹ ਵਾਕਿਆ ਹੋਇਆ ਸੀ, ਇੱਥੇ ਇੱਕ ਪ੍ਰਦਰਸ਼ਨ ਕੀਤਾ ਗਿਆ। ਅ, ਆਪਾਂ ਗੱਲਬਾਤ ਕਰਾਂ, ਸਾਡੇ ਨਾਲ ਸਿੱਖ ਪ੍ਰਚਾਰਕ ਸੁਖਜੀਤ ਸਿੰਘ ਖੋਸਾ ਜੀ ਮੌਜੂਦ ਨੇ। ਅ, ਕਿਵੇਂ ਦੇਖਦੇ ਹੋ ਕਿ ਕਾਫੀ ਲੰਮਾ ਸਮਾਂ ਹੋ ਚੁੱਕਿਆ ਹੈ ਪਰ ਹਾਲੇ ਤੱਕ ਜਿਹੜੇ ਸਿੱਖਾਂ ਦੇ ਜਿਹੜੇ ਜ਼ਖਮ ਅੱਲੇ ਨੇ, ਉਹ ਜਿਹੜਾ ਇਨਸਾਫ ਉਹ ਜਿਹੜਾ ਪੂਰਾ ਸਰਕਾਰਾਂ ਵੱਲੋਂ ਨਹੀਂ ਦਿੱਤਾ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਹੈਗੀ। ਇਹ ਪੀੜਾ ਨੂੰ ਮੀਡੀਆ ਵਾਲੇ ਤੁਸੀਂ ਵੀਰ ਵੀ ਬਖੂਬੀ ਜਾਣਦੇ ਹੋ ਕਿ ਆਪਾਂ ਦੋ ਹਜ਼ਾਰ ਪੰਦਰਾਂ ਦੀ ਚੌਦਾਂ ਵਾਲੇ ਦਿਨ ਜੋ ਇੱਥੇ ਵੀ ਵਾਪਰਿਆ ਸੀਗਾ, ਕਿਵੇਂ ਨਾਮ ਜਪਦੀਆਂ ਸੰਗਤਾਂ ਤੇ ਗੰਦਾ ਪਾਣੀ, ਗੋਲੀਆਂ, ਸਿੱਧੀਆਂ ਗੋਲੀਆਂ ਮਾਰ ਕੇ ਸਿੰਘਾਂ ਨੂੰ ਜ਼ਖਮੀ ਕੀਤਾ। ਦੋ ਨੌਜਵਾਨ ਵੀਰ ਗੁਰਜੀਤ ਸਿੰਘ ਤੇ ਕਿਸ਼ਨ ਭਗਵਾਨ ਸਿੰਘ ਬਹਿਬਲ ਕਲਾਂ ਜਾ ਕੇ ਸ਼ਹੀਦ ਕਰਤੇ ਤੇ ਪਰਚਾ ਹੋਇਆ ਵੀ ਪੁਲਿਸ ਜਿਹੜੀ ਅਣਪਛਾਤੀ ਆ। ਉਹ ਜਿਹੜਾ ਸਾਲ ਆ ਵੀ ਪੁਲਿਸ ਵੀ ਅਣਪਛਾਤੀ ਹੁੰਦੀ ਹੈ, ਉਹ ਹਜੇ ਤੱਕ ਅਣਪਛਾਤੀ ਤੁਰੀ ਫਿਰਦੀ ਆ। ਕਿਉਂ? ਕਿਉਂਕਿ ਬਹਿਬਲ ਅ, ਕਲਾਂ ਜਿਹੜਾ ਕੇਸ ਹੈਗਾ ਉਹਦਾ ਚਲਾਨ ਹੀ ਨਹੀਂ ਪੇਸ਼ ਹੋਇਆ। ਫੇਰ ਜਿਹੜਾ ਕੋਟਕਪੂਰਾ ਉਹਦਾ ਚਲਾਨ ਪੇਸ਼ ਕਰਤਾ। ਇਹ ਕਹਿੰਦੇ ਸੀ ਗਵਾਹੀਆਂ ਨਹੀਂ ਦਿੰਦੇ। ਬੌਸ ਇਹ ਇਹ ਵੀ ਨੌਜਵਾਨ ਗਵਾਹ, ਮੈਂ ਵੀ ਗਵਾਹ, ਅਜੀਤ ਸਿੰਘ ਵੀ ਗਵਾਹ, ਇਹ ਵੀ ਕਾਫੀ ਇੱਥੇ ਵਿੱਚ ਖੜੇ ਗਵਾਹ। ਸਰਕਾਰ ਕਹਿੰਦੀ ਸੀ ਗਵਾਹੀਆਂ ਨਹੀਂ ਕੋਈ ਦਿੰਦਾ। ਗਰੀਬ ਸਿੱਖਾਂ ਨੇ ਗਵਾਹੀਆਂ ਦਿੱਤੀਆਂ। ਗੁਰੂ ਦੇ ਅਦਬ ਨੂੰ ਨਾ, ਅਦਬ ਸਤਿਕਾਰ ਨੂੰ ਢਾਹ ਲੱਗੀ, ਸੱਟ ਲੱਗੀ। ਜਿਹੜਾ ਕੁਛ ਸਿੱਖਾਂ ਨਾਲ ਹੋਇਆ ਉਹਨੂੰ ਨਾ ਸਹਾਰਦਿਆਂ ਆਈਆਂ ਗਵਾਹੀਆਂ ਦਿੱਤੀਆਂ ਬੇਬਾਕੀ ਨਾਲ। ਪਰ ਸਰਕਾਰ ਨੇ ਕੀ ਕੀਤਾ? ਹਜੇ ਤੱਕ ਕੋਟਕਪੂਰਾ ਗੋਲੀ ਕਾਂਡ ਦਾ ਜਿਹੜਾ ਕੇਸ ਆ ਉਹ ਚਾਰਜ ਤੇ ਨਹੀਂ ਲੱਗ ਸਕਿਆ, ਉਹਨੂੰ ਚਾਰਜ ਹੀ ਨਹੀਂ ਫਰੇਮ ਹੋ ਸਕਿਆ। ਚਲਾਨ ਪੇਸ਼ ਕਰ ਲਿਆ, ਚਾਰਜ। ਇਹ ਨਲਾਇਕੀ ਕਿਹਦੀ ਹੈ? ਸਰਕਾਰ ਦੀ ਆ। ਸਰਕਾਰ ਹਜੇ ਤੱਕ ਚਾਰਜ ਫਰੇਮ ਕਰਾਉਣ ਵਿੱਚ ਨਾ ਕਾਮਯਾਬ। ਸਰਕਾਰ ਨੇ ਬਹਿਬਲ ਕਲਾਂ ਦਾ ਚਲਾਨ ਨਹੀਂ ਪੇਸ਼ ਕੀਤਾ। ਸਰਕਾਰ ਨੇ ਕੇਸਾਂ ਦੀ ਪੈਰਵਾਈ ਨਹੀਂ ਕੀਤੀ। ਕੇਸ ਫਰੀਦਕੋਟ ਦੀ ਜਿਹੜੀ ਅ, ਅ, ਅਦਾਲਤ ਹੈਗੀ ਲੋਕਲ ਸਾਡੀ ਇੱਥੋਂ ਦੀ ਜਿਹੜੀ ਜੁਡੀਸ਼ਲੀ, ਇੱਥੋਂ ਟਰਾਂਸਫਰ ਕਰਾ ਹੋ ਗਏ ਕੇਸ। ਉਹ ਜ਼ਿੰਮੇਵਾਰੀ ਕਿਹਦੀ ਸੀ? ਸਰਕਾਰ ਦੀ। ਇਹਨਾਂ ਨੇ ਦੇਖਿਆ ਹੀ ਨਹੀਂ। ਇਹਦਾ ਮਤਲਬ ਸੌਦਾ ਸਾਧ ਪਾਵਰਫੁੱਲ ਆ, ਬਾਦਲ ਕਾ ਲਾਣਾ ਪਾਵਰਫੁੱਲ ਆ, ਚਰਨਜੀਤ ਕਾ ਕੋੜਮਾ ਪਾਵਰਫੁੱਲ ਆ, ਕ- ਉਮਰਾ ਨੰਗਲ ਦਾ ਕੋੜਮਾ ਪਾਵਰਫੁੱਲ ਆ, ਹੋਰ ਜਿੰਨੇ ਵੀ ਦੋਸ਼ੀ ਆ ਉਹ ਸਾਰੇ ਪਾਵਰਫੁੱਲ ਆ। ਉਹ ਸਰਕਾਰ ਨੂੰ ਟੁੱਚਰਾਂ ਕਰਦੇ ਆ ਤੇ ਆਪਣੇ ਸਾਰੇ ਕੇਸ ਟਰਾਂਸਫਰ ਕਰਾ ਕੇ ਉਹ ਉੱਥੇ ਚੰਡੀਗੜ੍ਹ ਲੈ ਗਏ। ਹੁਣ ਜਿਹੜੇ ਆਹ ਮਾਤੜ ਧਮਾਤੜ ਆ, ਉਹਨਾਂ ਨੇ ਉੱਥੇ ਗੱਲ ਕੀ ਕੀਤੀ ਕਿ ਸਾਡਾ ਸਿਕਿਉਰਿਟੀ ਰੀਜਨ ਆ, ਤੇ ਭਲਾ ਜਿਹੜੇ ਆ ਗਰੀਬ ਹੈਗੇ ਬੰਦੇ, ਇਹਨਾਂ ਇਹਨਾਂ ਦਾ ਸਿਕਿਉਰਿਟੀ ਰੀਜਨ ਨਹੀਂ ਹੋ ਸਕਦਾ? ਇਹ ਇਹ ਕਿੱਦਾਂ ਗਵਾਹੀਆਂ ਦੇਣ ਜਾਣਗੇ? ਸੋ ਫਿਰ ਇਹਨਾਂ ਨੇ ਕਿਹਾ ਸੀਗਾ ਕੈਪਟਨਾਂ ਵਰਗਿਆਂ ਨੇ ਗੁ- ਗੁਟਕਾ ਸਾਹਿਬ ਹੱਥ 'ਚ ਫੜ ਕੇ ਵੀ ਅਸੀਂ ਚਾਰ ਹਫ਼ਤਿਆਂ 'ਚ ਹੀ ਕਰ ਦੇਣਾ ਇਨਸਾਫ, ਅਸੀਂ ਤਾਂ ਇਨਸਾਫ ਦਿੱਤੀ ਖੜੇ ਆ। ਚਲੋ ਉਹ ਵੀ ਗੱਲ ਕਿਸੇ ਸਿਰੇ ਨਾਲ ਲੱਗੀ। ਸਾਢੇ ਚੌਵੀ ਸਾਲੀ ਬਾਅਦ ਉਹ ਤੁਰਦਾ ਬਣਿਆ, ਮਗਰੋਂ ਲੱਥਾ।
ਜਿਹੜਾ ਗੁਰੂ ਦੀ ਨਾ ਗੁਰੂ ਦਾ ਨਾ ਹੋਇਆ, ਉਹ ਅੱਜ ਵੀ ਮੋਇਆ ਤੇ ਕੱਲ ਵੀ ਮੋਇਆ। ਫੇਰ ਆ ਗਿਆ ਉਹ ਚੰਨੀ, ਉਹ ਬੜੀ ਗੱਲ ਚੱਲੀ, ਅਖੇ ਘਰ ਘਰ ਚੱਲੀ ਇੱਕੋ ਗੱਲ, ਚੰਨੀ ਕਰਦਾ ਮਸਲੇ ਹੱਲ ਸਿੱਖਾਂ ਦਾ, ਫੇਰ ਮਸਲਾ ਨਹੀਂ ਹੱਲ ਹੋਇਆ। ਨਵਜੋਤ ਸਿੰਘ ਸਿੱਧੂ ਵਰਗੇ ਉੱਥੇ ਝੋਲੀਆਂ ਅੱਡਦੇ ਰਹਿ ਗਏ, ਕਿਸੇ ਨੇ ਸੁਣੀ ਸੁਣੀ ਨਹੀਂ। ਚਲੋ ਲੋਕਾਂ ਨੇ ਵੇਖਿਆ ਵੀ ਪੀਸੇ ਪਏ ਆ, ਮਰੇ ਪਏ ਆ, ਕੋਈ ਗੱਲ ਨਹੀਂ ਬਣਦੀ, ਪੰਜਾਬ ਦਾ ਬੁਰਾ ਹਾਲ ਆ। ਗੁਰੂ ਦੀ ਜਿਹੜੇ ਸਿੱਖ ਕੱਪੜੇ ਤੋਂ ਬਿਨਾਂ ਰਹਿ ਸਕਦਾ, ਪੈਸੇ ਤੋਂ ਬਿਨਾਂ ਰਹਿ ਸਕਦਾ, ਪ੍ਰਸ਼ਾਦੇ ਤੋਂ ਬਿਨਾਂ ਰਹਿ ਸਕਦਾ, ਪਰ ਗੁਰੂ ਦੀ ਬੇਅਦਬੀ ਨਹੀਂ ਸਹਾਰ ਸਕਦਾ। ਗੁਰੂ ਦੇ ਅਦਬ ਦੀ ਖਾਤਰ ਕਿਤੋਂ ਤੱਕ ਵੀ ਜਾ ਸਕਦਾ। ਚਲੋ ਸਿੱਖਾਂ ਨੇ ਕਿਹਾ ਵੀ ਬਦਲਾਅ ਵੇਲੇ ਲਈਏ, ਪੰਜਾਬੀਆਂ ਨੇ ਬਦਲਾਅ ਲੈ ਆਂਦਾ। ਇਹ ਕਹਿੰਦੇ ਸੀ ਚੌਵੀ ਘੰਟੇ, ਚੌਵੀ ਘੰਟੇ ਕਹਿਣ ਵਾਲਿਆਂ ਨੇ ਅੱਜ ਸਾਢੇ ਤਿੰਨ ਸਾਲ ਲੰਘਾ ਤੇ ਪਰਨਾਲਾ ਫੇਰ ਉੱਥੇ ਦਾ ਉੱਥੇ ਹੀ ਆ। ਪਿੱਛੇ ਅਸੀਂ ਇੱਕ ਜੂਨ ਨੂੰ ਇੱਥੇ ਇਕੱਠੇ ਹੋਏ ਸੀ, ਅਸੀਂ ਪ੍ਰੋਗਰਾਮ ਇੱਕ ਰੱਖਿਆ ਸੀ ਵੀ ਇਹਦਾ ਕੋਠੀ ਦਾ ਘਿਰਾਅ ਕਰਾਂਗੇ। ਇਹਨਾਂ ਨੇ ਕਿਹਾ ਵੀ ਅਸੀਂ ਬੇਅਦਬੀ ਕਾਨੂੰਨ ਬਣਾ ਰਹੇ ਹਾਂ। ਅਸੀਂ ਕਿਹਾ ਵੀ ਚਲੋ ਦੇਖ ਲਈਏ, ਉਹ ਵੀ ਇਹਨਾਂ ਨੇ ਠੰਡੇ ਬਸਤੇ 'ਚ ਪਾਤਾ। ਸੋ ਇਸ ਕਰਕੇ ਇਹ ਸਰਕਾਰ ਦੂਜੀਆਂ ਵੀ ਮਿੱਠੀਆਂ ਗੋਲੀਆਂ ਦਿੰਦੀਆਂ, ਪਰ ਇਹ ਸਰਕਾਰ ਤਾਂ ਬਿਲਕੁਲ ਢੀਠ, ਨਿਕੰਮੀ, ਨਿਲੱਜ ਹੋ ਗਈ ਆ। ਇਹ ਸੋਚਦੇ ਆ ਵੀ ਸ਼ਾਇਦ ਅਸੀਂ ਲੋਹੇ ਦੇ ਕਿੱਲੇ ਗੱਡ ਲਏ, ਅਸੀਂ ਜਾਣਾ ਨਹੀਂ। ਪਰ ਅਸੀਂ ਇੱਥੋਂ ਕਹਿਣਾ ਚਾਹੁੰਦੇ ਆ ਵੀ ਨਾ ਤਾਂ ਪੰਜਾਬ ਦੀ ਜਨਤਾ ਨੂੰ ਬੇਅਦਬੀ ਕੱਲ ਭੁੱਲੀ ਸੀ ਤੇ ਨਾ ਅੱਜ ਭੁੱਲੀ ਆ। ਇਹ ਤੁਹਾਡੇ ਮਨ ਦਾ ਵਹਿਮ ਆ। ਜਿੱਦਾਂ ਲੋਕਾਂ ਨੇ ਨਿਹੰਗਾਂ ਦੇ ਡੋਲ ਵਾਂਗੂ ਬਾਦਲ ਮਾਂਜੇ ਸੀ, ਜਿੱਦਾਂ ਨਿਹੰਗਾਂ ਦੇ ਬਾਟੇ ਵਾਂਗੂ ਕਾਂਗਰਸ ਮਾਂਜੀ ਸੀ, ਤੁਸੀਂ ਤਿਆਰ ਰਹੋ, ਤੁਹਾਨੂੰ ਲੋਕ ਮਾਂਜਣਗੇ। ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਸੀ ਡਲਾ ਤੋਂ ਡਲਾ ਹੋਤਾ ਹੈ, ਚਲਾ ਤੋਂ ਚਲਾ ਹੋਤਾ ਹੈ। ਹੁਣ ਧਿਆਨ ਰੱਖਿਓ, ਦੋ ਹਜ਼ਾਰ ਸਤਾਈ ਚ ਡਲਿਆਂ ਦਾ ਪਤਾ ਨਹੀਂ ਕਿੱਧਰੋਂ ਕਿੱਧਰੋਂ ਆ ਜਾਣੇ ਆ ਤੇ ਕਿੱਧਰ ਨੂੰ ਕਿੱਧਰੋਂ ਚੱਲਣੇ।
ਜੇ ਆਪਾਂ ਇਨਸਾਫ ਦੀ ਗੱਲ ਕਰੀਏ, ਕੋਰਟਾਂ ਦੇ ਵਿੱਚ ਕੇਸ ਲੰਬੇ ਚੱਲ ਪਏ ਨੇ, ਇੱਥੋਂ ਫਰੀਦਕੋਟ ਤੋਂ ਚੰਡੀਗੜ੍ਹ ਵੀ ਟ੍ਰਾਂਸਫਰ ਕਰ ਦਿੱਤੇ ਗਏ ਤੇ ਫਿਰ ਸਿੱਖ ਕੌਮ ਨੂੰ ਇਨਸਾਫ ਕਦੋਂ ਮਿਲੂਗਾ?
ਜੀ।
ਕਦੋਂ ਲੱਗਦਾ ਹੈ ਕਿ ਇਹ ਇਨਸਾਫ ਮਿਲੂਗਾ, ਜਾਂ ਫਿਰ ਕਹਿ ਦਈਏ ਵੀ ਆਪਾਂ ਗੁਰੂ ਮਹਾਰਾਜ ਨੇ ਜਿਵੇਂ ਪਹਿਲਾਂ ਅਕਾਲੀ ਦਲ ਪਿੱਛੇ ਕਰਤੇ, ਕਾਂਗਰਸ ਪਿੱਛੇ ਕਰਤੇ, ਤੇ ਫਿਰ ਇਸੇ ਤਰ੍ਹਾਂ ਹੀ ਜਿਹੜਾ ਇਨਸਾਫ ਮਿਲੂ?
ਨਹੀਂ, ਮੈਂ ਤਾਂ ਦੱਸ ਹਟਿਆ ਨਾ ਵੀ ਜਿਹੜਾ ਗੁਰੂ ਸਾਹਿਬ ਦਾ ਨਹੀਂ ਹੋਇਆ ਉਹ ਅੱਜ ਵੀ ਮੋਇਆ ਤੇ ਕੱਲ ਵੀ ਮੋਇਆ। ਗੁਰੂ ਨਾਲ ਧੋਖਾ ਖਾਣ ਧੋਖਾ ਕਰਨ ਵਾਲਿਆਂ ਨੂੰ ਧੱਕੇ ਪੈਣੇ ਨੇ। ਇਹਨਾਂ ਨੇ ਇਹਨਾਂ ਨੂੰ ਦਰ ਨਦਰ ਪੁੱਠੀ ਜੇ ਕਰੇ ਸੁਲਤਾਨਾ ਘਾਓ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਭਿੱਖਿਆ ਵੀ ਨਹੀਂ ਮਿਲਦੀ ਜਿਹੜਾ ਜਦੋਂ ਗੁਰੂ ਦੀ ਨਿਗਾਹ ਕਰੋਪੀ ਹੋ ਜਾਂਦੀ ਆ। ਸੋ ਇਸ ਕਰਕੇ ਇਹ ਮਤੇ ਸੋਚਣ ਕਿ ਅਸੀਂ ਅੱਜ ਅੱਜ ਦੇ ਸਦਾਮ ਹੁਸੈਨ ਆ, ਜਾਂ ਅੱਜ ਦੇ ਅਸੀਂ ਗਦਾਫੀ ਆ, ਜਾਂ ਅੱਜ ਦੇ ਅਸੀਂ ਔਰੰਗਜ਼ੇਬ ਆ। ਇਹ ਰਾਜ ਰਹਿਣੇ ਨਹੀਂ ਹੈਗੇ, ਇਹ ਰਾਜ ਸੱਤਾ ਰਹਿਣੀ ਨਹੀਂ ਹੈਗੀ। ਇਹ ਜਿੰਨੀ ਕੁਰਸੀ ਕੂਲੀ ਆ ਨਾ, ਉਨੀ ਕੰਡਿਆਂ ਦੀ ਸੇਜ ਵੀ ਆ। ਬਾਕੀ ਜਿਹੜਾ ਜਿਹਨੇ ਵੀ ਸਿੱਖਾਂ ਨਾਲ ਵਧੀ ਵਧੀਕੀ ਕੀਤੀ ਆ, ਉਹ ਉਹ ਭਾਵੇਂ ਅਬਦਾਲੀ ਹੋਵੇ, ਨਾਦਰ ਸ਼ਾਹ ਹੋਵੇ, ਜ਼ਕਰੀਆ ਹੋਵੇ, ਮੱਸਾ ਰੰਗੜ ਹੋਵੇ, ਬੀਬੀ ਇੰਦਰਾ ਹੋਵੇ, ਫੇਰ ਬੇਅੰਤਾ ਬੁੱਚੜ ਹੋਵੇ, ਕੋਈ ਹੋਵੇ, ਉਹ ਆਪਦਾ ਆਪਦਾ ਤਰੀਕਾ ਵੱਖਰਾ ਵੱਖਰਾ ਹੁੰਦਾ ਰਿਹਾ, ਨਾਲ ਦੀ ਨਾਲ ਉਹਦਾ ਹਿਸਾਬ ਕਿਤਾਬ ਵੀ ਹੁੰਦਾ ਰਿਹਾ। ਹੁਣ ਇਹਨਾਂ ਨੇ ਸੋਚਣਾ ਵੀ ਅਸੀਂ ਕਿਹੜੀ ਲਾਈਨ 'ਚ ਖੜਨਾ। ਇੱਕ ਤਾਂ ਹੈ ਇੱਥੇ ਲਾਈਨ ਚੱਲਦੀ ਨਵਾਬ ਮਲੇਰਕੋਟਲਾ ਦੀ ਹਾਅ ਦਾ ਨਾਅਰਾ ਮਾਰਨ ਵਾਲਿਆਂ ਦੀ, ਇੱਕ ਹੈਗੀ ਸੁੱਚਾ ਨੰਦ।
ਹੁਣ ਜੇ ਇਹਨਾਂ ਨੇ ਸੁੱਚਾ ਨੰਦ ਬਣਨਾ ਬਣਨਾ ਤੇ ਉਹਨਾਂ ਨੂੰ ਲਾਹਨਤਾਂ ਪੈਂਦੀਆਂ ਵਾ ਸੁੱਚਾ ਨੰਦ ਵਰਗਿਆਂ ਨੂੰ, ਤੇ ਇੱਥੇ ਇਹਨਾਂ ਨੂੰ ਵੀ ਪੈ- ਪੈਣਗੀਆਂ। ਤੇ ਇਹ ਝਾਕ ਨਾ ਰੱਖਣ, ਇਹ ਤਾਂ ਮੁੱਖ ਮੰਤਰੀ ਦੁਬਾਰਾ ਰਿਪੀਟ ਕਰਨ ਦੀ ਝਾਕ ਰੱਖਦੇ ਆ। ਇਹਨਾਂ ਨੂੰ ਪਿੰਡ ਦੀ ਸਰਪੰਚੀ ਨਹੀਂ ਮਿਲਣੀ, ਐਮਸੀ ਨਹੀਂ ਬਣਾਉਣਾ ਕਿਸੇ ਨੇ। ਤੋ ਇਸ ਕਰਕੇ ਇਹ ਗਲੀਆਂ ਦੇ ਕੱਖਾਂ ਵਾਂਗੂ ਉਹ ਰੁਲਣਗੇ ਲੋਕ ਜਿਹੜੇ ਗੁਰੂ ਦੇ ਨਾਲ ਅ, ਵਾਅਦਾ ਖਿਲਾਫੀ ਕਰਨਗੇ।